ਹਾਂ, ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਹਰਿੰਦਰ ਸਿੰਘ ਦਿਓਲ। ਅ ਜਿਵੇਂ ਕਿ ਤੁਸੀਂ ਸਵਾਲ ਕੀਤਾ ਕਿ ਡੇਂਗੂ ਮਲੇਰੀਆ ਜਿਹੜਾ ਬੁਖਾਰ ਹੈ, ਉਹ ਇਸ ਮੌਸਮ ਦੇ ਵਿੱਚ ਜਾਂ ਬਰਸਾਤੀ ਮੌਸਮ ਦੇ ਵਿੱਚ ਥੋੜ੍ਹਾ ਦੇਖਿਆ ਜਾਂਦਾ ਹੈ। ਇਹਨੂੰ ਲੈ ਕੇ ਦੇਖੋ, ਪ੍ਰਸ਼ਾਸਨ ਤਾਂ ਆਲਰੇਡੀ ਜਿਹੜਾ ਅਲਰਟ ਤੇ ਹੁੰਦਾ ਆ, ਜਗ੍ਹਾ ਜਗ੍ਹਾ ਦੇ ਉੱਤੇ ਸਪਰੇਅ ਵਗੈਰਾ ਕਰਾਈ ਜਾਂਦੀ ਹੈ ਪ- ਔਰ ਇਨਸੈਕਟ ਜਿਹੜੀ ਇਨਸੈਕਟ ਦੀ ਸਪਰੇਅ ਕਰਾਈ ਜਾਂਦੀ ਹੈ, ਔਰ ਜਿਹੜੇ ਮੁਹੱਲਾ ਦੇ ਅੱਗੇ ਐਮ ਸੀਜ਼ ਹੁੰਦੇ ਨੇ, ਉਹਨਾਂ ਨੂੰ ਸਾਰੀਆਂ ਇਹ ਦਿੱ- ਜ਼ਿੰਮੇਵਾਰੀ ਦਿੱਤੀਆਂ ਜਾਂਦੀਆਂ ਨੇ ਕਿ ਹਰ ਜਗ੍ਹਾ ਜਗ੍ਹਾ ਦੇ ਉੱਤੇ ਇਹ ਕੰਮ ਕਰਾਇਆ ਜਾਵੇ। ਪ੍ਰਸ਼ਾਸਨ ਤਾਂ ਦੇਖੋ ਕਰ ਹੀ ਰਿਹਾ, ਪਰ ਸਾਡੀ ਐਜ਼ ਏ ਨਾਗਰਿਕ ਹੋਣ ਦੀ ਜਿਹੜੀ ਜ਼ਿੰਮੇਵਾਰੀ ਹੈ, ਉਹ ਸਭ ਤੋਂ ਵੱਡੀ ਹੈ ਕਿ ਬਰਸਾਤ ਦੇ ਮੌਸਮ ਦੇ ਵਿੱਚ ਜਾਂ ਵੈਸੇ ਵੀ ਅਸੀਂ ਆਪਣੇ ਘਰਾਂ ਦੇ ਵਿੱਚ ਜਿਹੜਾ ਜਾਂ ਘਰਾਂ ਦੇ ਅੱਗੇ ਪਾਣੀ ਨਾ ਖੜਾ ਕਰਨ ਦੀ ਹੈ। ਜਦੋਂ ਪਾਣੀ ਖੜਾ ਹੁੰਦਾ ਹੈ, ਸਾਫ਼ ਪਾਣੀ ਖੜਾ ਹੋ ਗਿਆ, ਬਰਸਾਤੀ ਪਾਣੀ ਖੜਾ ਹੋ ਗਿਆ, ਤਾਂ ਉਹਦੇ ਨਾਲ ਕੀ ਹੁੰਦਾ ਹੈ ਕਿ ਇਹ ਮੱਛਰ ਜਿਹੜਾ ਆ ਉਹ ਪੈਦਾ ਹੁੰਦਾ ਹੈ, ਔਰ ਜਦੋਂ ਮੱਛਰ ਇਹ ਪੈਦਾ ਹੁੰਦਾ ਤੇ ਸਾਡੇ ਆਲੇ ਦੁਆਲੇ ਜਿਹੜੇ ਲੋਕ ਰਹਿ ਰਹੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਪ੍ਰਭਾਵਿਤ ਕਰਦਾ ਹੈ। ਡੇਂਗੂ ਜਿਹੜਾ ਆ ਉਹ ਇੱਕ ਆਮ ਬੁਖਾਰ ਨਹੀਂ ਹੈਗਾ। ਡੇਂਗੂ ਜਿਹੜਾ ਹੈ ਇਹ ਜਾਨਲੇਵਾ ਬੁਖਾਰ ਹੋ ਸਕਦਾ ਹੈ, ਬਣ ਸਕਦਾ। ਅਗਰ ਡੇਂਗੂ ਵਿਗੜ ਜਾਵੇ ਤਾਂ ਇਹ ਕਿਸੇ ਬੰਦੇ ਦੀ ਜਾਨ ਵੀ ਲੈ ਸਕਦਾ ਆ। ਸੋ ਸਾਰੇ ਨਾਗਰਿਕਾਂ ਨੂੰ ਇਸ ਚੀਜ਼ ਦਾ ਖਿਆਲ ਰੱਖਣਾ ਚਾਹੀਦਾ, ਆਸੇ-ਪਾਸੇ ਜਿਹੜੀ ਆ ਉਹ ਸਫਾਈ ਰੱਖਣੀ ਚਾਹੀਦੀ ਹੈ।